ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਜਿਹੜੇ ਮਗਰ ਸਾਡੇ ਬਾਜਾਂ ਆਉਂਦੀਆਂ ਹਨਾ ਬੱਕਰੀਆਂ ਦੀਆਂ, ਸਾਡੇ ਪਸ਼ੂਆਂ ਦੇ, ਪਲੀਜ਼ ਉਹਨਾਂ ਨੂੰ ਇਗਨੋਰ ਕਰਿਓ ਤੁਸੀਂ ਹਨਾ, ਤੇ ਤੁਸੀਂ ਬਾਕੀ ਵੀਡੀਓ ਵੱਲ ਧਿਆਨ ਦਿਓ। ਉਹ ਤਾਂ ਸਾਡੇ ਪਸ਼ੂ ਵਗੈਰਾ ਬੋਲਦੇ ਹੀ ਰਹਿੰਦੇ ਆ, ਜਿੰਨੇ ਮਰਜ਼ੀ ਪੱਠੇ ਪਾ ਦਿਓ ਫਿਰ ਵੀ ਭੁੱਖੇ ਇਹਨਾਂ ਨੇ ਬੋਲਣ ਲੱਗ ਜਾਣਾ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਆਪਣੀ ਹੈਗੀ ਸਿਲਾਈ ਦੇ ਰਿਲੇਟਡ, ਜਾਣੀ ਕਿ ਭੈਣਾਂ ਆਪਾਂ ਘਰੇ ਕੱਪੜੇ ਸਿਉਂਦੀਆਂ ਹਨਾ, ਕਿ ਕਈ ਵਾਰ ਇਦਾਂ ਦੇ ਕੱਪੜੇ ਹੁੰਦੇ ਆ ਜਿਵੇਂ ਨਾ ਆਪਣੀਆਂ ਲੋਅਰਾਂ ਹੋ ਗਈਆਂ, ਸਟਿਚ ਲੇਵਲ ਹੁੰਦੀਆਂ ਆ, ਉਹਨਾਂ ਤੇ ਆਪਾਂ ਆਮ ਹੀ ਸੂਈ ਨਾਲ ਤਾਂ ਸਿਲਾਈ ਕਰ ਦਿੰਦੇ ਆ ਤੇ ਉਹ ਫਿਰ ਵੀ ਪਿੱਛੇ ਛਿਣ ਜਾਂਦੀਆਂ, ਜਾਣੀ ਕਿ ਛਿੱਜ ਜਾਂਦੀਆਂ, ਧਾਗਾ ਉਹ ਛਿੱਜ ਜਾਂਦਾ ਏ। ਤੇ ਅੰਡਰਵੇਅਰ ਹੋ ਗਏ ਜਿਵੇਂ ਬੱਚਿਆਂ ਦੇ ਹਨਾ ਸਿਲਾਈ, ਤੇ ਇਦਾਂ ਬਹੁਤ ਹੀ ਹੁੰਦੀਆਂ ਹਨਾ ਕੱਪੜੇ ਇਦਾਂ ਦੇ ਜਿਹੜੇ ਸੈੱਟ ਨਹੀਂ ਆਉਂਦੇ ਸਿਲਾਈ ਨਾਲ। ਆਪਾਂ ਜਿਹੜੀ ਮਸ਼ੀਨ ਨਾਲ ਸਿਲਾਈ ਕਰਦੇ ਹਾਂ ਉਹਦਾ ਨੁਕਸ ਮਸ਼ੀਨ 'ਚ ਨਹੀਂ ਹੁੰਦਾ, ਉਹਦਾ ਨੁਕਸ ਹੁੰਦਾ ਸੂਈ ਵਿੱਚ। ਮੈਂ ਨਾ ਆਪਾਂ ਨੂੰ ਸੂਈਆਂ ਦਾ ਨਹੀਂ ਪਤਾ ਹੁੰਦਾ ਆਪਾਂ ਕਿੰਨੇ ਨੰਬਰ ਸੂਈ ਲਗਾਈਏ ਜਿਸ ਨਾਲ ਕਿ ਇਹ ਹੈ ਨਾ ਸਿਲਾਈਆਂ ਹੋ ਸਕਣ। ਉਹ ਆਪਾਂ ਅੱਜ ਤੁਹਾਨੂੰ ਦੱਸਣ ਲੱਗੇ ਆ। ਪਲੀਜ਼ ਰਿਕੁਐਸਟ ਆ, ਪਹਿਲਾਂ ਤਾਂ ਜਿਹੜੇ ਸਾਡੇ ਬਾਹਰ ਬੋਲਦੇ ਨੇ ਇਗਨੋਰ ਕਰਿਓ ਤੁਸੀਂ, ਵੀਡੀਓ ਵੱਲ ਧਿਆਨ ਦਿਓ। ਤੇ ਦੇਖੋ ਜਿਹੜੀ ਆਪਣੀ ਹੁੰਦੀ ਹੈ ਗਿਆਰਾਂ ਨੰਬਰ ਸੂਈ, ਪਹਿਲਾਂ ਆਪਾਂ ਗਿਆਰਾਂ ਨੰਬਰ ਸੂਈ ਲਈ, ਮੈਂ ਪੰਜ ਸੂਈਆਂ ਬਾਰੇ ਦੱਸੂੰਗੀ। ਪਹਿਲਾ ਨੰਬਰ ਗਿਆਰਾਂ ਨੰਬਰ ਸੂਈ। ਜਿਹੜੀ ਗਿਆਰਾਂ ਨੰਬਰ ਸੂਈ ਹੁੰਦੀ ਹੈ ਇਹ ਨੈੱਟ ਤੇ ਕੱਪੜੇ ਤੇ ਚੱਲਦੀ ਹੈ। ਨੈੱਟ ਤੇ ਕੱਪੜੇ ਤੇ ਜੇ ਆਪਾਂ ਆਮ ਤਾਂ ਦੂਜੇ ਕੱਪੜੇ ਤੇ ਵੀ ਸਿਲਾਈ ਮਾਰ ਲੈਂਦੇ ਹਾਂ, ਯਾਨੀ ਕਿ ਦੂਜੀ ਸੂਈ ਨਾਲ ਵੀ, ਪਰ ਗਿਆਰਾਂ ਨੰਬਰ ਜਿਹੜੀ ਸੂਈ ਉਹ ਸਪੈਸ਼ਲ ਨੈੱਟ ਦੇ ਕੱਪੜੇ ਵਾਸਤੇ ਬਣੀ ਹੁੰਦੀ ਆ। ਉਸ ਨਾਲ ਕੀ ਕੱਪੜਾ ਬਿਲਕੁਲ ਸਹੀ ਆਉਂਦਾ, ਧਾਗਾ ਖਿੱਚਿਆ ਨਹੀਂ ਜਾਂਦਾ, ਬਿਲਕੁਲ ਸਹੀ ਸਿਉਣ ਵੱਜਦੀ ਆ। ਹਮੇਸ਼ਾ ਯਾਦ ਰੱਖੋ ਤੁਸੀਂ ਨੈੱਟ ਦਾ ਕੱਪੜਾ ਯੂਜ਼ ਕਰਦੇ ਹੋ ਤਾਂ ਉਹ ਉਹਦੇ ਲਈ ਤੁਸੀਂ ਗਿਆਰਾਂ ਨੰਬਰ ਸੂਈ ਯੂਜ਼ ਕਰਨੀ ਹੈ। ਫਿਰ ਆਪਾਂ ਕਰਦੇ ਹਾਂ ਚੌਦਾਂ ਨੰਬਰ ਸੂਈ ਦੀ, ਨੰਬਰ ਦੋ ਤੇ ਚੌਦਾਂ ਨੰਬਰ ਸੂਈ। ਜਿਹੜੀ ਚੌਦਾਂ ਨੰਬਰ ਸੂਈ ਆ ਉਹ ਹੁੰਦੀ ਆ ਨਿੱਕਰਾਂ, ਜਿਵੇਂ ਹਨਾ ਨਿੱਕਰਾਂ ਲੈਗੀਆਂ ਹੋ ਗਈਆਂ, ਸਟਿਚ ਲੈਵਲ ਹੁੰਦੀਆਂ, ਲੋਅਰਾਂ ਹੋ ਗਈਆਂ, ਇਹਨਾਂ ਵਾਸਤੇ ਹੁੰਦੀ ਆ। ਇਹ ਜੇ ਹਨਾ ਤੁਸੀਂ ਜੇ ਕਹੋਗੇ ਤਾਂ ਫਿਰ ਵੀ ਅਸੀਂ ਚੌਦਾਂ ਨੰਬਰ ਸੂਈ ਹਨਾ ਤੁਸੀਂ ਵਰਤਦੇ ਹਾਂ, ਫਿਰ ਵੀ ਸਾਡੇ ਕੱਪੜੇ ਥੱਲੇ ਛਿੱਜ ਜਾਂਦਾ। ਉਹਦੇ ਲਈ ਤੁਸੀਂ ਕੀ ਕਰਨਾ ਹੈ, ਉਹਦੇ ਲਈ ਤੁਸੀਂ ਕੀ ਕਰਨਾ, ਜਿਹੜਾ ਕੱਪੜਾ ਹੈ ਨਾ ਸਿਲਾਈ ਮਾਰਨ ਤੋਂ ਪਹਿਲਾਂ ਥੱਲੇ ਕੱਪੜੇ ਥੱਲੇ ਅਖਬਾਰ ਵਿਛਾ ਲੈਣਾ, ਫਿਰ ਤੁਸੀਂ ਸਿਲਾਈ ਲਗਾਉਣੀ ਆ ਤੇ ਉਹ ਫਿਰ ਮੁੜ ਕੇ ਬਾਅਦ ਚ ਤੁਸੀਂ ਅਖਬਾਰ ਕੱਢ ਸਕਦੇ ਹੋ ਤੇ ਉਹ ਬਿਲਕੁਲ ਸਿਉਣ ਸਹੀ ਵੱਜੂਗੀ। ਇਹ ਹੁੰਦੀ ਚੌਦਾਂ ਨੰਬਰ ਸੂਈ ਸਟਿਚ ਲੈਵਲ ਕੱਪੜੇ ਲਈ, ਠੀਕ ਆ। ਸੋਲਾਂ ਨੰਬਰ ਸੂਈ ਆ ਉਹ ਤਾਂ ਹਰ ਇੱਕ ਲੇਡੀਜ਼ ਜਿਵੇਂ ਸੂਟ ਹੁੰਦੇ ਆ, ਸਲਵਾਰਾਂ, ਪੈਂਟ, ਪਲਾਜ਼ੋ, ਇਹਨਾਂ ਲਈ ਹੁੰਦੀ ਆ ਸੋਲਾਂ ਨੰਬਰ ਸੂਈ। ਆਪਾਂ ਸੋਲਾਂ ਨੰਬਰ ਦੀ ਸੂਈ ਯੂਜ਼ ਕਰਨੀ ਆ ਲੇਡੀਜ਼ ਕੱਪੜੇ ਲਈ। ਤੇ ਅਠਾਰਾਂ ਨੰਬਰ ਜਿਹੜੀ ਸੂਈ ਹੁੰਦੀ ਆ ਉਹ ਹੁੰਦੀ ਆ ਜੈਂਟਸ ਲਈ, ਜਿਹੜੇ ਜੈਂਟਸ ਦੇ ਮੋਟੇ ਕੁੜਤੇ ਪਜਾਮੇ ਹੋ ਗਏ ਹਨਾ, ਪੈਂਟਾਂ ਹੋ ਗਈਆਂ ਇਦਾਂ ਦੀਆਂ ਮੋਟੀਆਂ ਹਨਾ, ਤੇ ਇਹਨਾਂ ਲਈ ਆਪਾਂ ਕਰਨੀ ਆ ਅਠਾਰਾਂ ਨੰਬਰ ਸੂਈ ਯੂਜ਼। ਤੁਸੀਂ ਯਾਦ ਰੱਖਿਓ ਜਿਹੜੇ ਜਿਹੜੇ ਨੰਬਰ ਦੱਸੇ ਇਹ ਨੰਬਰ ਸੂਈਆਂ ਇੰਨੇ ਲਈ ਇਸ ਇਸ ਕੱਪੜੇ ਲਈ ਯੂਜ਼ ਕਰਨੀ ਆ। ਤੇ ਹੁਣ ਆ ਗਈ ਆਪਾਂ ਇੱਕੀ ਨੰਬਰ ਸੂਈ। ਜਿਹੜੀ ਇੱਕੀ ਨੰਬਰ ਸੂਈ ਆ ਆਪਾਂ ਇਹਦਾ ਇਸਤੇਮਾਲ ਪਤਾ ਜੀਨ ਦੀਆਂ ਪੈਂਟਾਂ ਲਈ ਕਰਨਾ, ਸਪੈਸ਼ਲ ਜੀਨ ਦੀਆਂ ਪੈਂਟਾਂ ਲਈ। ਤੇ ਜਿਹੜੇ ਪਰਦੇ ਹੁੰਦੇ ਆ, ਪਰਦੇ ਕਿ ਜ਼ਿਆਦਾ ਮੋਟੇ ਹੁੰਦੇ ਆ ਹਨਾ ਉਹਦੇ ਲਈ, ਤੇ ਜੀਨ ਦੀਆਂ ਪੈਂਟਾਂ ਲਈ। ਤੇ ਜਾਂ ਹੁਣ ਆਪਣੇ ਬੈਗ ਹੁੰਦੇ, ਟਰੈਵਲਿੰਗ ਬੈਗ ਹੋ ਗਏ ਕਿਤੇ ਲੈ ਕੇ ਨਾ ਉਹ ਪਾਟੇ ਹੁੰਦੇ ਉਹਨਾਂ ਲਈ।
ਇੱਕੀ ਨੰਬਰ ਸੂਈ ਦਾ ਯੂਜ਼ ਹੁੰਦਾ। ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜਿਹੜਾ ਮੈਂ ਸੂਈਆਂ ਦੱਸੀਆਂ ਤੁਹਾਨੂੰ, ਇਸ ਇਸ ਕੱਪੜੇ ਲਈ ਇਹ ਸੂਈਆਂ ਯੂਜ਼ ਹੁੰਦੀਆਂ, ਤੁਸੀਂ ਵਰਤ ਕੇ ਦੇਖਿਓ ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ। ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.